ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਲਵ ਦੇ ਘਰੇ ਤੁਹਾਨੂੰ ਦੋ ਮੱਝਾਂ ਝੋਟੀਆਂ ਜਿਹੜੀਆਂ ਵਿਖਾਉਣ ਲੱਗੇ ਆ, ਬਿਲਕੁਲ ਤਾਜ਼ੀਆਂ ਸੂਈਆਂ ਤੇ ਨੀਲੀ ਰਾਵੀ, ਨੀਲੀ ਰਾਵੀ ਕਰਾਈ ਬੈਠਾ। ਮੈਂਹ ਇੱਕ ਹੋਰ ਵੀ ਬਹੁਤ ਚੰਗੀ ਸੀ, ਉਹ ਆਉਂਦਿਆਂ ਨੂੰ ਕਿਸੇ ਸੱਜਣ ਨਾਲ ਸੌਦਾ ਹੋ ਗਿਆ ਤੇ ਉਹ ਵਿਕ ਗਈ ਆ। ਤੇ ਹੁਣ ਦੋ, ਹਾਂ, ਓਕੇ ਰਿਪੋਰਟ ਜਿਹੜੀਆਂ ਤਿਆਰ ਮਈਆਂ, ਪਿਓਰ ਨੀਲੀ ਦੀ ਮੈਂਹ ਵੀਰ ਕਹਿੰਦਾ ਤੇ ਓਕੇ ਰਿਪੋਰਟ ਆ, ਸਾਰੀਆਂ ਹੀ ਨਿਸ਼ਾਨੀਆਂ ਤਕਰੀਬਨ ਕਵਰ ਕਰਦੀ ਆ।
ਪਿਓਰ ਨੀਲੀ ਦੀਆਂ।
ਥੋੜੇ ਜਿਹੇ ਨਿਸ਼ਾਨ ਅੱਖਾਂ ਦੇ ਮੱਧਮ ਆ ਤੇ ਬਾਕੀ ਬੜੀ ਸ਼ਾਨਦਾਰ ਤੇ ਚੰਗਾ ਦੁੱਧ ਆ। ਤੇ ਜਿਹੜੀ ਤਾਜੀ ਸੂਈ ਆ ਉਹਦਾ ਸੱਜਣੋ ਬਹੁਤ ਜ਼ਿਆਦੇ ਖਬਰਦਾਰ ਚੰਗੀ ਮੈਂਹ ਤੇ ਕੱਟੀ ਨੂੰ ਜਨਮ ਦਿੱਤਾ ਉਹਨੇ। ਕੱਟੀ ਵੀ ਬੜੀ ਸ਼ਾਨਦਾਰ ਤੇ ਜਾਨਦਾਰ ਲਾਈ ਆ ਤੇ ਲੇਵਾ ਭਾਂਡਾ ਬੜਾ ਸੁਥਰਾ। ਵੇਖੋ ਕੱਟੀ ਲਾਈ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ। ਤੇ ਕੀ ਰੇਟ ਰਹਿਣਗੇ, ਵੀਡੀਓ ਦੇ ਵਿੱਚ ਹੀ ਰੇਟ ਹੁੰਦੇ ਆ, ਵੀਰ ਹਰਾਂ ਦੇ ਰੇਟ ਵੀ ਤੁਹਾਡੇ ਲੈਣ ਵਾਲੇ ਹੁੰਦੇ, ਜਾਇਜ਼ ਹੁੰਦੇ ਆ। ਤੇ ਆਜੋ ਕਰੀਏ ਗੱਲਬਾਤ ਲਵ ਨਾਲ, ਉਦੋਂ ਬਾਅਦ ਆਪਾਂ ਚਲਾ ਕੇ ਵੇਹਣੇ ਆ ਤੇ ਰੇਟ ਪੁੱਛ ਕੇ ਤੁਹਾਡੇ ਨਾਲ ਸਾਂਝੇ ਕਰ ਦਈਏ। ਤੇ ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਮਿਹਰਾਂ ਦਾਤੇ ਦੀਆਂ, ਤੂੰ ਸੁਣਾ।
ਮੈਂ ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ ਕਿਰਪਾ ਤੇ।
ਤੇ ਸਾਰੇ ਭੈਣਾਂ ਭਰਾਵਾਂ ਨੂੰ?
ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਕਰਦੇ ਤੇ ਲਾਈਕ ਤੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੜ੍ਹਦੀ ਕਲਾ 'ਚ ਰੱਖੇ ਮਾਲਕ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ 90560 64716, 90560 64716।
64716। ਠੀਕ ਆ।
ਹਾਂਜੀ।
ਤੇ ਕਿਵੇਂ ਆ ਕੰਮ?
ਕੰਮ ਮੈਂ ਕਹਿੰਦਾ ਬਹੁਤ ਜ਼ਿਆਦਾ ਗੁਰੂ ਰਾਮਦਾਸ ਦੀ ਕਿਰਪਾ ਵਾ, ਚੜ੍ਹਦੀ ਕਲਾ ਜਾਂ ਸਾਰੇ ਵੀਰਾਂ ਭੈਣਾਂ ਦੇ ਭਰਾ ਜਿਹੜੇ ਆਪਣੇ ਉਹਨਾਂ ਦੇ ਪੈਰਾਂ ਪਿੱਛੇ ਬਹੁਤ ਚੜ੍ਹਦੀ ਕਲਾ ਵਾ। ਮਾਲ ਆਪਣੇ ਕੋਲੇ ਆਉਂਦਾ ਤੁਰਿਆ ਜਾਂਦਾ। ਤੁਹਾਡੇ ਆਉਂਦਿਆਂ ਪਹਿਲਾਂ ਦੋ ਮੱਝਾਂ ਹੋਰ ਹੀ ਨਾਲ ਵੱਡੀਆਂ ਤੇ ਵਿਕ ਗਈਆਂ।
ਚਲੋ ਸ਼ੁਕਰ ਆ, ਵਿਕਣੀਆਂ ਹੀ ਚਾਹੀਦੀਆਂ ਹਨਾ।
ਮਾਲ ਵਿਕਦਾ ਜਾਂਦਾ, ਆਉਂਦਾ ਜਾਂਦਾ ਆਪਣਾ।
ਚੰਗਾ ਮਾਲ ਵਿਕੀ ਜਾਂਦਾ।
ਮਾਲ ਵੀ ਆਪਾਂ ਮਤਲਬ ਕਿ ਬਿਲਕੁਲ ਚੰਗਾ ਲੈਣ ਲੱਗ ਪਏ ਹੁਣ, ਸਾਫ ਸੁਥਰਾ ਦੁੱਧ ਵਾਲਾ, ਤੇ ਇੱਕ ਭਾਅ ਵੀ ਆਪਾਂ ਜਾਇਜ਼ ਨਗਦੀ ਆਪਾਂ ਲਈਦੇ, ਆਪਾਂ ਕਿਹੜਾ ਉਧਾਰ ਸੁਧਾਰ ਕਰੀਦਾ।
ਤੇ ਜਾਇਜ਼ ਨਫੇ ਨਾਲ ਦੇ ਦੇਈਦਾ।
ਜਾਇਜ਼ ਨਫੇ ਨਾਲ ਦੇ ਦੇਈਦਾ ਏ ਤੇ ਮਾਲ ਇਸ ਕਰਕੇ ਆਪਣਾ ਵਿਕਦਾ ਜਾਂਦਾ ਵਾ।
ਠੀਕ ਆ।
ਤੇ ਆ ਆਪਣੀ ਮੈਂਹ ਸੂਆ ਕਿਹੜਾ ਸੂਪੀ?
ਇਹ ਤੀਜਾ ਸੂਆ ਸੂਈ ਆ ਜੀ।
ਕੱਟੀ ਦੇਗੀ ਬੜੀ ਪਿਆਰੀ ਹੋਈ ਪਾਸੇ
ਕੱਟੀ ਬਹੁਤ ਜ਼ਿਆਦਾ ਚੰਗੀ ਦਿੱਤੀ ਇਹਨੇ।
ਹਨਾ, ਕਿਆ ਘੰਟਾ ਸੂਈ ਨੂੰ ਹੋ ਗਿਆ ਤੇ ਕੱਟੀ ਦੇਗੀ।
ਹਾਂਜੀ, ਘੰਟਾ ਹੋ ਗਿਆ ਸੂਈ ਨੂੰ। ਹਾਂਜੀ ਹਾਂਜੀ, ਕੱਟੀ ਦੇਗੀ ਤੇ ਸਿੰਗ ਵੀ ਚਿੱਟੇ ਆ ਕੱਟੀ ਦੇ ਇਧਰ, ਗੁਲਾਬੀ ਗੁਲਾਬੀ ਸਿੰਗ ਕੱਟੀ ਦੇ।
ਹਾਂ ਵਾਕਿਆ ਮੈਂ ਵੀ ਵੇਖੇ ਗੁਲਾਬੀ ਸਿੰਗ ਹੈ ਨਾ, ਬੜੀ ਸ਼ਾਨਦਾਰ ਕੱਟੀ ਲਾਈ।
ਬਹੁਤ ਕੱਟੀ ਸ਼ਾਨਦਾਰ ਦੇਗੀ ਆ। ਫਿਰ ਇੱਧਰ ਵੇ ਖੁਰਲੀ ਨਾਲ ਉੱਚੀ ਆ ਕੱਟੀ ਹੋਣੀ, ਮੈਂ ਅੱਧੀ ਕਰਦੀ ਨੇ।
ਹਾਂ ਅੱਧੀ ਕਰਤੀ। ਸੂਆ ਤੀਜਾ,
ਸੂਆ ਤੀਜਾ ਤੇ ਫਿਰ ਚਵਾ ਕੇ ਤੇ ਨਿਕਲਿਆ ਵਾ ਵੀ ਮੈਂ ਹੁਣ ਕੁਝ ਇਹਨੂੰ ਪਿਆਇਆ ਵਾ ਤੇ ਕਿਲੋ 1.5 ਕਿਲੋ ਚੋ ਕੇ ਇਹਨੂੰ ਮੈਂ ਮੱਝ ਨੂੰ ਵੀ ਪਿਆਤਾ।
ਠੀਕ ਆ। ਇਹਨੂੰ ਵੀ ਪਿਆ ਤਾ ਮੱਝ ਨੂੰ ਹੀ ਖੰਡ ਪਾ ਕੇ ਹਨਾ, ਠੰਡ ਜੇਰ ਜੂਰ ਸੌਖੀ ਪੈ ਜੂ।
ਮੈਂ ਕਿਹਾ ਵੀ ਚੱਲ ਠੰਡ ਆ ਤੇ ਜੋ ਸੌਖੀ ਪੈ ਦੂਗੀ। ਤੇ ਫਿਰ ਹੁਣ ਇਹਨੇ ਬਸ ਪਾ ਦੇਣੀ ਘੰਟੇ ਕੁ ਤੱਕ, ਅਜੇ ਘੰਟਾ ਹੋਇਆ ਸੂਈ।
ਠੀਕ ਆ, ਕੱਢੀ ਬਾਹਰ ਤੋਰ ਤਾਂ ਕਰਾ ਚੱਕ ਇਹਦੀ ਫਿਰ। ਸੱਜਣੋ ਤੀਜਾ ਸੂਆ ਸੂਈ ਨੀਲੀ ਰਾਵੀ ਦੀ ਮੈਂਹ, ਮੰਨ ਲਾ ਵੀ ਅੱਖਾਂ 'ਚ ਨਿਸ਼ਾਨ, ਮੱਥੇ 'ਚ ਠੋਡੀ ਤੇ ਪੈਰਾਂ ਤੇ ਵੀ ਮਗਰਲਿਆਂ ਤੇ ਥੋੜੇ ਥੋੜੇ ਜਦੋਂ ਕੋਲੇ ਆ ਕੇ ਵੇਖੋਗੇ ਨਿਸ਼ਾਨ ਹੈਗੇ ਆ। ਕੱਟੀ ਨੂੰ ਜਨਮ ਦੇ ਤਾਂ ਲੇਵੇ ਭਾਂਡਾ ਬਹੁਤ ਸਾਫ ਸੁਥਰਾ ਤਿਆਰ ਕੀਤਾ ਕਰਮਾਂ ਵਾਲੀ ਨੇ। ਤੇ ਬਾਕੀ ਹਾਂ ਨਹੀਂ ਚੰਗਾ ਸਗੋਂ ਕੱਟੀ ਦਾ ਕਰਨ 'ਚ ਹੀ ਫਾਇਦਾ।
ਪੱਟੀ ਝਾਗੜ ਕਰਦੀ
ਵੇਖੋ ਸੱਜਣੋ ਹੈ ਨਾ, ਕਿਆ ਬਾਤ ਤੇ ਕਿਆ ਬਾਤ ਵਾਲੀ ਗੱਲ, ਬੜੀ ਸ਼ਾਨਦਾਰ ਮੈਂਹ। ਤੇ ਬਾਕੀ ਜੇਰ ਹਜੇ ਭੈਣ ਵਾਲੀ ਉਹ ਤੁਹਾਡੇ ਸਾਹਮਣੇ ਸ਼ੀਸ਼ਾ। ਤੇ ਗਿੱਲੀ ਸੂਈ ਮੈਂਹ ਆ, ਬੇਫਿਕਰ ਹੋ ਜਾਓ, ਕੋਈ ਐ ਨਹੀਂ ਵੀ ਇਹਨੂੰ ਕੋਈ ਵਿਚਾਰੀ ਨੂੰ ਖੜ ਲੱਗਿਆ ਜਾਂ ਕੋਈ ਹਨਾ। ਤੇ ਤਾਜੀ ਸੂਈ ਤੇ ਬੋਲਾ ਬੁਲਾ ਇਹਨਾਂ ਨੇ ਕੱਢਿਆ ਹੀ ਆ, ਸਗੋਂ ਰੈਲੀ ਕੀਤੀ ਅੱਗੇ ਨਾਲੋਂ।
ਅਜੇ ਜੇ ਸੂ ਕੇ ਹਟੀ ਆ।
ਤੇ ਚਵਾ ਵੀਰ ਹਰੀ ਕਹਿੰਦੇ ਵੀ 100 ਦੀ 100 ਨਿਕਲੀ ਆ ਪੋਲੀ।
ਹਾਂਜੀ ਹਾਂਜੀ, ਪੋਲੀ ਬੜੀ ਨਿਕਲੀ ਆ, ਪੋਲੀ ਐ ਰੂੰ ਵਰਗੀ।
ਆਹ ਵੇਖੋ ਇਹਦਾ ਥਣ ਲੇਵੇ ਦੀ ਕੁਆਲਿਟੀ ਜਿਹੜੀ ਲੱਗੀ ਆ ਨਾ ਮੈਂਹ ਨੂੰ, ਦੁੱਧ ਬਹੁਤ ਚੰਗਾ ਦੇ। ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਪਿਛਲੇ ਸੂਏ ਇਹ ਮਤਲਬ ਕਿ 14.5, 14, 14.5 ਕਿਲੋ ਦੁੱਧ ਦਿੰਦੀ ਰਹੀ ਹੈ।
ਦੇਤਾ ਹੋਊ ਐਤਕੀ ਵੀ ਦੇਊਗੀ ਇਹਨਾਂ।
ਹਾਂ, ਪੀਕ ਲੈਵਲ ਤੇ 15 ਦਿਨਾਂ ਦੀ ਜਦੋਂ ਸੂਈ ਹੋ ਗਈ ਸੀ ਨਾ, 15-20 ਦਿਨਾਂ ਦੀ, ਉਦੋਂ ਮਤਲਬ ਕਿ ਇਹਨੇ 14, 14.5 ਕਿਲੋ ਦੁੱਧ ਕੱਢਤਾ ਹੈ।
ਹਾਂ ਹੁਣ ਇਹਦਾ ਰੇਟ ਕੀ ਰੱਖਾਂਗੇ?
ਹੁਣ ਮੁੱਲ ਤਾਂ ਇਹਦਾ ਕਰਦੇ ਇੱਕ ਦਸ ਹੀ।
ਨਾ ਯਾਰ ਨਾ ਕਰਨ ਆਪਾਂ ਲੱਖ ਤੇ ਕਿਉਂ ਮਾੜਾ ਜਿਹਾ ਫੇਰ ਵੀ ਪਿਆਰ ਮੁਹੱਬਤ ਇਹਨਾਂ ਦੀ ਚੱਲੀਏ।
ਕਿੰਨੇ ਦੀ ਦੇ ਦਈਏ ਤੂੰ ਇਹ ਦੱਸ ਦੇ ਭਰਾ।
ਨਹੀਂ ਹੁਣ ਤੂੰ ਆਪ ਹੀ ਜਾਇਜ਼ ਆ, ਬੋਲੀ ਤਾਂ ਨਹੀਂ ਲਾਉਣੀ ਅੱਜ
ਬੋਲੀ ਇਹਨੂੰ ਲਾਉਣ ਦੋ ਅੱਜ।
ਇਹਨੂੰ ਇਕੱਲੇ ਨੂੰ ਥੋੜੀ ਬੋਲੀ ਲੱਗੂਗੀ।
ਹਾਂ
ਹੈਂ ਸੋਚਾਂ ਚ ਪੈ ਗਿਆ ਹੁਣ। ਐ ਜੇ ਕਹਦੇ ਯਾਰ ਯੈਸ ਨੋ
ਚਲੋ ਮੈਂ ਵੀ ਚੰਗੀ ਆ ਕੁਲਦੀਪ ਸਿੰਘ, ਕੋਈ ਬਾਹਰ ਹੁਣ ਤਾਂ ਆਪਾਂ ਫਿਰਦੇ ਹੀ ਆ, ਮਾਲ ਹੋ ਗਿਆ ਅੱਗੇ ਨਾਲੋਂ ਮਤਲਬ ਕਿ ਮਹਿੰਗਾ ਮਿਲਣ ਲੱਗ ਪਿਆ ਵਾ, ਮਾਲ ਬਹੁਤ ਘੱਟ ਮਿਲਣ ਲੱਗ ਪਿਆ। ਇੱਕ ਮੈਂ ਨੇ ਕੱਟੀ ਵੀ ਬਹੁਤ ਜ਼ਿਆਦਾ ਚੰਗੀ ਦਿੱਤੀ ਆ, 15-20 ਹਜ਼ਾਰ ਦੀ ਕੱਟੀ ਆ।
ਤੇ ਚੱਲ ਕੋਈ ਨਹੀਂ, ਜੇ ਕੱਟੀ ਦੇਤੀ ਤਾਂ ਫੇਰ ਵੀ ਐ ਜੇ ਕਹਦੇ ਵੀ ਇੰਨੇ ਦੀ ਹਾਂ ਨਾ ਜੀ ਕਰਦੇ।
ਇਹ ਮਤਲਬ ਕਿ ਜਿਹੜੇ ਵੀ ਵੀਰ ਭੈਣ ਭਰਾ ਨੇ ਲੈਣੀ ਹੈ ਨਾ, ਇਹ ਪੂਰੇ ਲੱਖ ਦੀ ਦੇਣੀ ਮੱਝ।
ਨਹੀਂ ਹੁਣ ਨਹੀਂ ਮੈਂ ਆਂਦਾ ਤੈਨੂੰ, ਦੋ ਆ
ਹਾਂ, ਬਸ ਦੋ ਆ ਖੜਨੀਆਂ ਮੱਝਾਂ, ਜਿੰਨੇ ਜਿਹਦੇ ਘਰੇ ਵੀ ਜਾਣੀਆਂ ਦੋ ਮੱਝਾਂ ਜੋ ਜਾਣੀਆਂ ਵਾ।
ਹਨਾ। ਹਾਂ ਔਰ ਟੌਪ ਦੀ ਮਗਰ ਹਨਾ, ਜੇ ਕੱਲੀ ਕੱਟੀ ਵੀ ਅਗਲਾ ਖਰੀਦੇ ਤਾਂ ਯਾਰ ਗੱਲਬਾਤ ਕੁਛ ਹੋਰ ਆ, ਬੜੀ ਸ਼ਾਨਦਾਰ।
ਹਾਂਜੀ ਹਾਂਜੀ
ਤੇ ਬਾਕੀ ਮੈਂ 13-14 ਕਿਲੋ ਆਮ ਸੇਵਾ ਤੇ ਵੀ ਦੁੱਧ ਦੇ ਜਾਣਾ ਇਹਨੇ।
ਇਹਨੇ ਮੈਂ ਕਹਿੰਦਾ ਆਮ ਸੇਵਾ ਤੇ ਸਾਡੇ ਇੱਧਰ ਕਿੰਨੀ ਕੁ ਸੇਵਾ ਕਿਤੇ ਸਾਡੇ ਕਿਹੜੇ ਇੱਧਰ ਮੱਕੀ ਬਾਜਰੇ ਪਾਉਂਦੇ ਆ, ਇਹਦੇ ਚਾਰੇ ਚੂਰੇ ਤੇ ਸਾਡੇ ਤੇ ਬਸ ਜਾਂ ਖਲ ਖੁਲ ਪਾ ਦੀ ਕਰਦੀ ਕਣਕ।
ਹਾਂ, ਨਹੀਂ ਚੰਗੀ ਆ, ਬਾਕੀ ਧੁੱਪ ਵੀ ਨਿਕਲੇ ਹੈ ਨਾ।
ਤੇ ਦੁੱਧ ਇਹਨੇ 14 ਤੋਂ ਪਲੱਸ ਐਤਕੀ ਕੱਢਣਾ। ਜੇ ਮੈਂ ਥੱਲੇ ਬਣੀ ਬਣ ਵੇਖੋ ਕਿਸ ਤਰ੍ਹਾਂ ਵਾ।
ਨਹੀਂ ਚੰਗੀ ਆ, ਪੂਰੇ ਲੱਖ ਦੀ ਹਨਾ।
ਪੂਰੇ ਲੱਖ ਦੀ। ਫਿਰ ਇੱਕ ਹੋਰ ਗੱਲ, ਬੱਚੇ ਬੜੇ ਬਹੁਤੇ ਚੰਗੇ ਦਿੰਦੀ ਏ।
ਨਹੀਂ ਠੀਕ ਆ,
ਅੱਗੇ ਵੀ ਉਹਨਾਂ ਦੇ ਘਰੇ ਪਹਿਲੇ ਸੂਏ ਦੀ ਕੱਟੀ ਆ ਤੇ ਦੂਜੇ ਸੂਏ ਦੇ ਕੱਟਾ ਜਦੋਂ ਵੇਚਦਾ, ਪਹਿਲੇ ਸੂਏ ਦੀ ਕੱਟੀ ਬਹੁਤ ਹੀ ਚੰਗੀ ਉਹ ਵੀ ਇਸ ਤਰ੍ਹਾਂ ਐ ਸਿੰਗੀ ਤੇ ਹੁਣ ਕੱਟੀ ਮਤਲਬ ਕਿ ਲੱਗਣ ਦੇ ਬੱਤਰ ਤੇ ਹੋਈ ਆ।
ਠੀਕ ਆ, ਓਕੇ। ਤੇ ਆ ਮੈਂ ਆਪਣੀ ਨੀਲੀ ਰਾਵੀ ਵਾਲੀ,
ਨੀਲੀ ਦੇ ਬੱਚੇ ਦਿੰਦੀ। ਹਾਂਜੀ, ਇਹ ਵੀ ਇਹਦੇ ਕੱਟਾ ਜ ਮਗਰ ਇਹਦੇ।
ਇਹਦੇ ਮਗਰ ਕੱਟਾ। ਤੇ ਕਿੰਨੇ ਟਾਈਮ ਦੀ ਸੂਈ ਆ ਇਹ?
ਇਹਨੂੰ ਆ ਵੇਖ ਲਓ, ਹਿਸਾਬ ਲਾ ਲਓ ਤੁਸੀਂ, ਇਹਨੂੰ 8 ਕੁ ਦਿਨ ਹੋ ਗਏ, 8 ਦਾ ਮਤਲਬ ਕਿ ਉਹ 6 ਆਂਦੇ, ਤੁਸੀਂ 8 ਲਾ ਲਓ।
ਹਫ਼ਤੇ ਤੋਂ 10 ਦਿਨਾਂ ਦੀ ਸੂਈ ਆ।
ਹਾਂ ਬਸ।
10-12 ਦਿਨ ਦੀ ਸੂਈ ਆ।
ਠੀਕ ਆ।
ਹਾਂ, ਇਹ ਤੀਜਾ ਸੂਆ ਸੂਈ, ਗਰੰਟਡ।
ਤੇ ਸੂਆ ਕਿਹੜਾ ਸੂਈ ਹੈ? ਤੀਜਾ ਇਹਦੇ ਮਾਲਕਾਂ ਨੇ ਦੱਸੀ ਆ।
ਹਾਂਜੀ, ਗਰੰਟਡ।
ਓਕੇ। ਤੇ ਦੁੱਧ ਇਹਦੇ ਕੋਲੇ ਹੁਣ ਜਿਹੜਾ ਭਾਂਡੇ ਚ ਆ ਜਾਊਗਾ ਐਨ ਕੋਈ ਭੈਣ ਭਰਾ ਚੋਣ ਆ ਜੇ,
ਦੁੱਧ ਉਤਰਾ 13.5 ਕਹਿ ਦਈਏ, 13 ਕਹਿ ਦਈਏ, 12 ਕਿਲੋ ਦੁੱਧ ਆ ਪੱਕਾ।
6-6 ਕਿਲੋ ਡੰਗ ਦਾ ਦੁੱਧ ਇਹਦੇ ਕੋਲੇ ਐਨ ਹੋਊਗਾ ਵੀ ਲੇਵੇ ਵਾ ਕਿੱਡੇ ਫਿਕਸ ਦੀ ਹੈ ਨਾ।
6-6 ਕਿਲੋ ਡੰਗ ਦਾ ਦੁੱਧ ਆ। ਹਾਂ, ਫਿਕਸ ਲੇਵੇ ਦੀ ਆ ਤੇ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ।
ਤੇ ਨੀਲੀ ਦੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਫਿਰ ਹੋਰ ਗੱਲ, ਚਵਾਈ ਬੜੀ ਪੋਲੀ ਲੱਗੀ ਇਹਨੂੰ।
ਲੇਵਾ ਬੜਾ ਸ਼ਾਨਦਾਰ ਮੈਂ ਇਹਨੂੰ ਲੱਗਾ ਹਨਾ।
ਹਾਂਜੀ ਹਾਂਜੀ।
ਵੇਖੋ ਥਣ ਲੱਗੇ ਨਾ ਪੀੜ੍ਹੀ ਦੇ ਪਾਵਿਆਂ ਵਾਂਗੂ ਕਰਮ ਵਾਲੀ ਨੂੰ, ਵੇਖੋ ਨਾੜਾਂ ਨੂੜਾਂ ਲੇਵੇ ਤੇ ਬੜੀਆਂ।
ਐ ਵੇ, ਠੰਡੀ ਵੇਖ ਕਿੱਡੀ ਵੇ ਮਿੱਠੀ।
ਹਾਂ, ਪੂਛ ਚੱਕਦੀ ਹੈ ਨਾ। ਮਗਰ ਆ ਗਿਆ ਕੱਟਾ। ਓਕੇ ਰਿਪੋਰਟ।
ਕੱਟਾ ਮਗਰ ਦੇ।
ਗਾੜੀ ਵੀ ਚੰਗੀ ਹੋਊ।
ਹਾਂਜੀ।
ਗਾੜੀ ਇਹਦੀ 2 ਕਿਲੋ ਦੇ ਲਾਗੇ ਬੰਨੇ ਗਾੜੀ ਨਹੀਂ ਆ, 2-2.5 ਕਿਲੋ।
ਹਾਂ, ਨਾੜਾਂ ਨੂੜਾਂ ਵੇਖੋ ਸੱਜਣੋ ਲੇਵੇ ਤੇ, ਬਾਕੀ ਸੁਭਾਅ ਬਹੁਤ ਚੰਗਾ। ਤੇ ਤੀਜਾ ਸੂਆ, ਕੱਢੀ ਇਹਨੂੰ ਵੀ ਬਾਹਰ, ਇਹਦੀ ਵੀ ਤੋਰ ਕੇ ਆਪਣੇ ਭੈਣਾਂ ਭਰਾਵਾਂ ਨੂੰ ਕਰਾ ਦਈਏ ਚੈੱਕ।
ਹਾਂਜੀ,
ਬੜਾ ਉੱਤੇ।
ਪੋਲੀ ਬਹੁਤ ਆ ਹਨਾ।
ਪੋਲੀ ਬਹੁਤ ਜ਼ਿਆਦੀ, ਦੋਵੇਂ ਮੱਝਾਂ ਬੜੀਆਂ ਪੋਲੀਆਂ।
ਨਹੀਂ ਠੀਕ ਆ,
ਤੁਹਾਨੂੰ ਆਪਾਂ ਦੱਸਿਆ ਮਾਲ ਹੀ ਚੰਗਾ ਲੈਣ ਲੱਗ ਪਿਆ ਹੁਣ ਆਪਾਂ, ਮਾਲ ਸਿਰੇ ਦੀ ਮੈਂ ਲਈ ਦੀ ਬਸ ਛੋਟੀ ਦੀ।
ਠੀਕ ਆ।
ਬੜੇ ਵੀਰ ਆਂਦੇ ਨੀਲੀ
ਤੇ ਥੋੜੀਆਂ ਜਿਹੀਆਂ ਬੇਮਲੂਮੀਆਂ ਸੱਜਣੋ, ਮਾੜਾ ਜਿਹਾ ਲੱਤਾਂ ਦਾ ਜ਼ਰੂਰ ਫਰਕ ਹੈ ਇਹਦਾ। ਤੇ ਬਾਕੀ ਦੁੱਧ ਤੇ ਲਾਉਣ ਨੂੰ ਮੈਂ 100 ਦੀ 100, ਬੱਚੇ ਲੈਣ ਨੂੰ 100 ਦੀ 100।
ਉਹ ਜਦੋਂ ਮਤਲਬ ਕਿ ਕੁਲਦੀਪ ਸਿੰਘ ਜਦੋਂ ਬੰਨ੍ਹਦੇ ਨਾ ਭੁੰਜੇ ਭੰਜੇ ਪੱਠੇ ਪਾਉਂਦੇ ਨਿੱਕੇ ਬੱਚੇ ਨੂੰ,
ਹਾਂ ਹਾਂ, ਖੁਰਲੀ ਨੀਵੀਂ ਤੇ ਬੰਨ ਦਿੰਦੇ ਨਾ ਕਈ ਭੈਣ ਭਰਾ, ਉਦੋਂ ਹੁੰਦਾ।
ਹਾਂ, ਉਦੋਂ ਬੱਚੇ ਇਹ ਫਿਰ ਜਾਂਦੇ ਉਸ ਤਰ੍ਹਾਂ ਮਾੜੇ ਜਿਹੇ ਨਹੀਂ।
ਇਹਦਾ ਵੱਟਾ ਕੋਈ ਨਹੀਂ, ਇਹਨੂੰ ਕਿਹੜਾ ਤੁਰਨ ਚ ਕੋਈ ਪ੍ਰੋਬਲਮ ਆ।
ਹਾਂਜੀ ਹਾਂਜੀ, ਉਹ ਨਹੀਂ ਕੋਈ ਗੱਲ ਹੁੰਦੀ।
ਓਕੇ ਰਿਪੋਰਟ ਆ ਸੱਜਣੋ। ਬਾਕੀ ਜੇ ਦੁੱਧ ਤੇ ਭਾਅ ਵੀ ਵੀਰ ਹਰੀ ਇਹਦਾ ਜਾਇਜ਼ ਕਰਾ ਦਿਆਂਗੇ ਜਿੰਨਾ ਵੀ ਹੋਇਆ, ਕਿਉਂਕਿ ਜੇ ਜਾਇਜ਼ ਮਿਲੀ ਹੋਈ। ਵੇਖੋ,
12 ਕਿਲੋ ਦੁੱਧ ਆ ਉਤਰਾ ਐਡੀ ਮੈਂ ਵੀਰ ਜੀ ਕਿਸੇ ਨੇ ਦੇਣੀ ਵੀ ਨਹੀਂ ਇੱਕ 20 ਤੋਂ ਘੱਟ।
ਹਾਂ ਨਹੀਂ ਦੇਣੀ, ਨੀਲੀ ਦੀ ਵੀ ਆ ਤੇ ਗੁਲਾਬੀ ਥਣ ਹਨਾ, ਨਾੜਾਂ ਵੇਖ ਕਿਵੇਂ ਗੁੰਦੀ ਪਈ ਆ ਸੱਜਣੋ, ਆ ਵੇਖੋ।
ਨੀਲੀ ਦੀ ਮੈਂ ਵਾਂ, ਗੁਲਾਬੀ ਥਣ ਆ। ਹਾਂਜੀ,
ਤੇ ਲਵ ਇਹਦਾ ਰੇਟ ਫਿਰ
ਜਿਸ ਤਰ੍ਹਾਂ ਮੈਂ ਇਹਨੂੰ ਮਤਲਬ ਕਿ ਕੱਟ ਕੁੱਟ ਆਉਂਦਾ ਸੀ, ਕਿਸੇ ਨੇ ਵੀ ਇੱਕ 20 ਤੋਂ ਘੱਟ ਦੇਣੀ ਵੀ ਨਹੀਂ ਸੀ ਮੱਝ।
ਆਪਾਂ ਕਿੰਨੇ ਦੀ ਦੇਣੀ ਆ?
ਉਹ ਤੇ ਆਪਾਂ ਹੁਣ ਇੰਨਾ ਹੀ ਮਾੜਾ ਜਿਹਾ ਕਹਿ ਕੂ ਕੇ ਘਰ ਵਾਲਿਆਂ ਨੂੰ ਲੈ ਲਈਦਾ ਵੀ ਸ਼ਾਹ ਨੂੰ ਮਾੜੀ ਜੀ ਲਾ ਕੇ ਕਰਤੀ ਜਾ ਕਿਤਾ।
ਆਓ ਚਲੋ ਆਪਾਂ ਆਪਦੀ
ਤੇ ਬਾਕੀ ਇਹ ਚੀਜ਼ ਦਾ ਵੱਟਾ ਕੋਈ ਨਹੀਂ, ਨਵੀਂ ਖੁਰਲੀ ਲੋਕੀ ਪੱਠੇ ਪੁੱਠੇ ਬੱਚੇ ਨੂੰ ਜਦੋਂ ਪਾਉਂਦੇ ਉਦੋਂ ਲੱਤਾਂ ਨੂੰ ਕਰਦਾ।
ਯਾਰ 100 ਦੀ 100 ਮੈਂ ਓਕੇ ਰਹੂਗੀ,
ਓਕੇ ਰਿਪੋਰਟ ਆ, ਕਿਸੇ ਵੀ ਗੱਲ ਦੀ ਮਤਲਬ ਕਿ ਟੈਨਸ਼ਨ ਲੈਣ ਦੀ ਲੋੜ ਨਹੀਂ, ਜਿੰਨੇ ਵੀ ਖਰੀਦਣੀ ਬੇ ਝਾਕ ਹੋ ਕੇ ਤੇ।
ਫਿਕਰ ਹੋ ਗਏ ਖਰੀਦੇ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਦੇ ਦਈਏ ਫਿਰ?
ਹੁਣ ਮੁੱਲ ਤੇ ਇਹਦਾ ਲੱਖ ਹੀ ਕਰਦੇ ਆ ਸ਼ਾਹ,
ਮਾਨ ਤਾਨ ਕਰ ਦਈਏ, ਦੇ ਦਈਏ ਮੌਕੇ ਤੇ ਕੋਈ, ਮੌਕੇ ਤੇ ਮੌਕੇ ਤੇ ਚੌਕਾ ਕੋਈ ਹੋਰ ਮਾੜਾ ਮੋਟਾ ਵੱਜਦਾ
95 ਦੀ ਦੇ ਦਈਏ। ਹਾਂ, 92 ਦੀ।
90 ਦੀ ਦੇ ਦਈਏ ਯਾਰ।
ਹਾਂ ਨਾ, 90 ਦੀ।
ਹੈਂ?
90 ਦੀ, ਹਾਂ ਨਾ ਹੀ।
ਵੇਖੀ ਜਾਊ।
ਵੇਖੀ ਜਾਊਗੀ।
ਲਓ ਵੀ ਸੱਜਣੋ, 90,000 ਚ ਨੀਲੀ ਰਾਵੀ ਦੀ 12 ਕਿਲੋ ਦੁੱਧ, ਮਗਰ ਕੱਟਾ ਤੇ ਚੰਗੀ ਮੈਂਹ, ਪਲੀ ਪੁਲੀ ਵੀ ਚੰਗੀ ਤੇ ਚੋਣ 100 ਦੀ 100।
ਚੋਣ ਬਹੁਤ ਚੰਗੀ ਹੈ, ਇੱਕ ਵਾਰ ਫੇਰ ਆਪਾਂ ਤੋਰ ਕੇ ਵਿਖਾ ਦਿੰਦੇ, ਕੋਈ ਭੈਣ ਭਰਾ ਆਖੇ ਨਾ, ਕੋਈ ਵੀ ਦਿੱਕਤ ਨਹੀਂ, ਕੋਈ ਵੀ ਉਹੋ ਜਿਹੀ ਗੱਲ ਨਹੀਂ, ਮੈਂਹ ਬੜੀ ਜ਼ਿਆਦਾ ਖਰੀ ਹੈ।
ਨਹੀਂ, ਚੰਗੀ ਆ।
ਹਾਂਜੀ,
ਦੁੱਧ ਤੇ ਲਾਉਣ ਵਾਲੇ ਨੂੰ ਕੋਈ ਮਾੜੀ ਨਹੀਂ, ਬੱਚੇ ਲੈਣ ਵਾਲੇ ਨੂੰ ਨਹੀਂ ਮਾੜੀ।
ਬੱਚਾ ਬੜਾ ਚੰਗਾ ਦਿੰਦੀ ਏ, ਨੀਲੀ ਦਾ ਬੱਚਾ ਦਿੰਦੀ।
ਹਾਂ, ਲੇਵੇ 'ਚ ਵੀ ਡੱਬਾ ਗੁਲਾਬੀ।
ਹਾਂ, ਗੁਲਾਬੀ।
ਨਹੀਂ ਠੀਕ ਆ, ਓਕੇ ਆ, ਵਿਚਾਰੀ ਚੰਗੀ ਆ।
ਉਹ ਤਾਂ ਆਪਾਂ ਤਾਂ ਦੱਸ ਦਈਏ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ, ਦੂਰੋਂ ਆਵੇ ਅਗਲਾ ਆਣ ਕੇ ਆਖੇ ਵੀ ਲੱਤਾਂ ਫਿਰੀਆਂ ਵਾ ਅਗਲੀਆਂ, ਦੱਸਿਆ ਨਹੀਂ ਆਪਾਂ ਤਾਂ ਕਰਕੇ ਦੱਸਤਾ ਵੀ ਮਾੜੀਆਂ ਵਾਲੀਆਂ ਬੇਖੂਬੀਆਂ, ਅਗਲੀਆਂ ਲੱਤਾਂ ਫਿਰੀਆਂ ਵਾ ਨੀਵੀਂ ਖੁਰਲੀ ਦੇ ਬੰਨ੍ਹਣ ਦੇ ਕਾਰਨ।
ਸੁਭਾਅ। ਹਾਂ ਹਾਂ, ਤੁਸੀਂ ਦੱਸਿਆ ਨਹੀਂ, ਫਿਰ ਬੇਇੱਜ਼ਤੀ ਵਾਲਾ ਸਵਾਲ ਹੋ ਜਾਂਦਾ। ਨਹੀਂ ਨਹੀਂ ਨਹੀਂ, ਜਿਹੜੀ ਚੀਜ਼ ਸਾਹਮਣੇ ਦੱਸਣੀ ਚਾਹੀਦੀ ਆ। ਇਹਦਾ ਵੱਟਾ ਤਾਂ ਕੋਈ ਨਹੀਂ, ਮੈਂਹ ਤਾਂ ਮੈਂਹ ਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਪਿੱਛੇ ਪੁੱਛੇ ਦੀ ਬੜੀ ਚੌੜੀ ਸੱਜਣੋ, ਨਿੱਗਰ ਮੈਂਹ ਆ। ਜਿਹੜੀ ਚੀਜ਼ ਸਾਹਮਣੇ ਆ ਗਈ ਉਹ ਤੁਹਾਨੂੰ ਦੱਸਤੀ ਆ। ਤੇ 90,000 ਚ ਵਲਟੋਹੇ ਨਗਰ ਦੇ ਵਿੱਚ ਇਹ ਦੋ ਜਾਨਵਰ ਆਪਾਂ ਵੀਡੀਓ ਦੇ ਵਿੱਚ ਜਿਹੜੇ ਕਵਰ ਕਰ ਲਏ ਆ ਤੇ ਕੱਲਾ ਕੱਲਾ ਤੁਹਾਨੂੰ ਮੈਂ ਚਲਾ ਚਲੂ ਕੇ ਐਨ ਹਰ ਪੱਖ ਤੋਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਕੋਈ ਰਹਿ ਗਿਆ ਤਾਂ ਆ ਕੇ ਵੇਖ ਲਿਆ ਜੋ। ਤੁਹਾਡਾ ਧੰਨਵਾਦ, ਤੁਸੀਂ ਆਪਦਾ ਟਾਈਮ ਕੱਢ ਕੇ ਆਪਣਾ ਪਰ ਇਹਨੂੰ ਕਰਦੀ ਮਾੜੀ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ। ਤੇ ਮਿਲਦੇ ਆ ਆਪਾਂ ਕੋਈ ਅੱਗੇ ਫੇਰ ਕੋਈ ਹੋਰ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਫੇਰ।